ਨਾਲ ਆਪਣੇ ਦੋ ਮੁੰਡੇ ਆਪਣੇ ਕੋਲ ਕੰਮ ਕਰਦੇ ਸੀ, ਉਹ ਬੈਠੇ ਸੀ ਤੇ ਇੱਥੇ ਹੀ ਬੈਠੇ ਸੀ ਅਸੀਂ।
ਹੂੰ।
ਇੰਨੇ ਕੁ ਸਵਿਫਟ ਕਾਰ ਆਈ ਤੇ ਆਂਦੇ ਹੀ ਉਹਨਾਂ ਨੇ ਹੀ ਇੱਥੇ ਕਹਿੰਦੇ ਗੇਟ ਖੋਲ, ਗੇਟ ਖੋਲ।
ਹੂੰ।
ਤੇ ਮੈਨੂੰ ਲੱਗਿਆ ਪਹਿਲਾਂ ਤਾਂ ਮੈਨੂੰ ਲੱਗਿਆ ਕੋਈ ਸ਼ਾਇਦ ਸਾਡੇ ਹੀ ਬੰਦੇ ਨਾ ਆਏ ਹੋਣ, ਤੇ ਬਾਅਦ 'ਚ ਉਹਨਾਂ ਨੇ ਜਿਹੜੇ ਹਿਸਾਬ ਨਾਲ ਗੱਲ ਕਰੀ ਤੇ ਮੈਨੂੰ ਲੱਗੇ ਅਜੀਬ ਜਿਹੇ ਬੰਦੇ ਨੇ।
ਹੂੰ। ਹੂੰ।
ਤੇ ਉਹਨਾਂ ਨੇ ਹੀ ਇੱਥੇ ਕਹਿੰਦੇ ਗੋਲੀ ਮਾਰਾਂਗੇ, ਨਹੀਂ ਤਾਂ ਗੇਟ ਖੋਲ। ਤੇ ਜਦ ਮੈਂ ਗੇਟ ਨਹੀਂ ਖੋਲ੍ਹਿਆ, ਉਹਨਾਂ ਨੇ ਸਿੱਧੀ ਜਿਹੀ ਗੋਲੀ ਮਾਰੀ ਤੇ ਅੰਦਰ ਆ ਗਏ। ਤੇ ਕਹਿੰਦੇ ਫਿਰ ਮੈਂ ਉਧਰ ਨੂੰ ਸਾਈਡ 'ਚ ਮੈਂ ਉੱਪਰ ਨੂੰ ਭੱਜਣ ਲੱਗਿਆ, ਜਦ ਉਹ ਉੱਥੇ ਹੀ ਉਹਨਾਂ ਨੇ ਬਿਠਾ ਲਿਆ ਤੇ ਉਹਨਾਂ ਨੇ ਪਹਿਲਾਂ ਹੀ ਇੱਥੇ ਕੁਝ ਮਾਰਿਆ ਮੇਰੇ, ਪਤਾ ਨਹੀਂ ਕੀ ਮਾਰਿਆ ਸੀਗਾ ਜੀ।
ਹੂੰ।
ਤੇ ਉਹ ਤੋਂ ਬਾਅਦ ਉਹਨਾਂ ਨੇ ਇੱਥੇ ਹੀ ਦਰਾਜਾਂ 'ਚੋਂ ਕੈਸ਼ ਕੱਢਿਆ। ਮੈਨੂੰ ਕਹਿੰਦੇ ਹੋਰ ਦੱਸ ਕੈਸ਼ ਕਿੱਥੇ? ਮੈਂ ਕੁਝ ਨਹੀਂ ਹੈ, ਬਸ ਇਹੀ ਹੈ। ਤੇ ਉਹਨਾਂ ਨੇ ਦਰਾਜਾਂ।
ਸਾਨੂੰ ਫੋਨ ਆਇਆ ਸੀਗਾ, ਇਹ ਦੁਕਾਨ ਹੈਗੀ, ਇਹਨਾਂ ਦਾ ਟ੍ਰੇਡਿੰਗ ਦਾ ਕੰਮ ਹੈਗਾ ਤੇ ਇੱਥੇ ਕੁਛ ਆਏ ਸੀ ਕਾਰ ਤੇ ਸ਼ੱਕੀ ਵਿਅਕਤੀ ਨੇ ਤੇ ਇੱਥੋਂ ਲੁੱਟ ਖੋਹ ਕਰਕੇ ਗਏ ਨੇ। ਅਸੀਂ ਪਰਚਾ ਦੇ ਕੇ ਤਫਤੀਸ਼ ਕਰ ਰਹੇ ਹਾਂ ਤੇ ਉਹਨੂੰ ਜਲਦੀ ਟਰੇਸ ਕਰਾਂਗੇ। ਜਲਦੀ ਟਰੇਸ ਕਰਕੇ ਤੇ ਤੁਹਾਨੂੰ ਪਤਾ ਸੀ ਜਿੰਨੀਆਂ ਪਹਿਲਾਂ ਵੀ ਕਦੇ ਵਾਰਦਾਤਾਂ ਹੋਈਆਂ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹ ਸਾਰੀਆਂ ਟਰੇਸ ਹੋਈਆਂ ਨੇ, ਖਾਸ ਕਰਕੇ ਮੰਡੀ ਗੋਬਿੰਦਗੜ੍ਹ ਦੀਆਂ। ਤਾਂ ਇਹਦਾ ਤੁਹਾਨੂੰ ਛੇਤੀ ਰਿਜ਼ਲਟ ਦੇਵਾਂਗੇ।
ਸਰ, ਕਿੰਨੇ ਕੁ ਦੀ ਜਿਹੜੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ?
ਪੰਜ ਛੇ ਬੰਦੇ ਦੱਸ ਰਹੇ ਆ।
ਕਿੰਨੇ ਅਮਾਉਂਟ?
ਅਮਾਉਂਟ ਕਿੰਨੀ?
ਉਹ ਅਸੀਂ ਚੈੱਕ ਕਰਦੇ ਹਾਂ ਜੀ, ਅਜੇ ਉਹਦੇ ਬਾਰੇ ਸਾਨੂੰ ਕੋਈ ਪੂਰੀ ਫਿਗਰ ਨਹੀਂ ਕਿ ਡਿਟੇਲ ਲੈਂਦੇ ਹਾਂ ਇਹਨਾਂ ਤੋਂ ਤੇ ਫਿਰ ਅੱਗੇ ਤੁਹਾਨੂੰ ਜਿਵੇਂ ਵੀ ਹੋਏਗਾ
ਸਰ, ਕੋਈ ਸੀਸੀਟੀਵੀ ਫੁਟੇਜ ਵੀ ਆਈ?
ਕੋਈ ਸੀ ਸੀ।
ਸੀਸੀਟੀਵੀ ਸਰ ਆਇਆ?
ਚੈੱਕ ਕਰ ਰਹੇ ਹਾਂ, ਉਹ ਸਾਰਾ ਚੈੱਕ ਕਰ ਰਹੇ ਹਾਂ ਅੱਗੇ ਹੁਣ, ਕਿਉਂਕਿ ਅ, ਮੇਰੀ ਬੇਨਤੀ ਤੁਹਾਨੂੰ ਇਹ ਹੈ ਵੀ ਜਿੰਨਾ ਚਿਰ ਟਰੇਸ ਨਹੀਂ ਹੁੰਦਾ, ਅਸੀਂ ਕੁਝ ਸਾਡੇ ਤਫਤੀਸ਼ ਦਾ ਪਾਰਟ ਹੁੰਦਾ, ਇਹਨੂੰ ਅਸੀਂ ਸੀਕ੍ਰੇਟ ਰੱਖਣਾ ਚਾਹੁੰਦੇ ਹਾਂ ਤੇ ਜਦੋਂ ਟਰੇਸ ਹੋਏਗੀ ਤੁਹਾਡੇ ਨਾਲ ਪੱਕਾ ਸ਼ੇਅਰ ਕਰਾਂਗੇ ਔਰ ਅੱਛੀ ਤਰ੍ਹਾਂ ਸ਼ੇਅਰ ਕਰਾਂਗੇ।
ਠੀਕ ਹੈ।